ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਵਰਕਰਾਂ ਨੂੰ ਕੀਤਾ ਸੰਬੋਧਨ। ਖਾਲੜਾ ਪੁਲਿਸ ਅਤੇ ਬੀਐਸਐਫ ਨੂੰ ਮਿਲੀ ਕਾਮਯਾਬੀ, ਕਿਸਾਨ ਦੇ ਖੇਤ 'ਚੋਂ ਪਾਕਿਸਤਾਨੀ ਡਰੋਨ ਸਮੇਤ ਹੈਰੋਇਨ ਬਰਾਮਦ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਪ੍ਰੀ ਵੈਡਿੰਗ ਫੋਟੋ ਸ਼ੂਟ ਅਤੇ ਰੀਲ ਬਣਾਉਣ ਤੇ ਲਗਾਈ ਗਈ ਰੋਕ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਬਚਾਓ ਰੈਲੀ ਜੋ ਅਟਾਰੀ ਤੋਂ ਆਰੰਭ ਹੋਈ, ਜਿਸ ਸੰਬੰਧ ਵਿੱਚ ਹਲਕਾ ਅਜਨਾਲਾ ਵਿਖੇ ਵਿਸ਼ਾਲ ਰੈਲੀ ਕੀਤੀ ਗਈ, ਜਿਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪਹੁੰਚ ਕੇ ਉਸ ਰੈਲੀ ਨੂੰ ਸੰਬੋਧਨ ਕੀਤਾ ਗਿਆ ਅਤੇ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਆਗੂ ਰੈਲੀ ਵਿੱਚ ਸ਼ਾਮਿਲ ਹੋਏ।
ਉਹ ਦੇਖਦੇ ਆ ਕਿ ਪੰਜਾਬ ਸਰਕਾਰ ਦੇ ਫੈਸਲੇ ਨਾਲ ਜੇ ਹਰਿਆਣਾ ਨੂੰ ਨੁਕਸਾਨ ਹੈ ਪਰ ਪੰਜਾਬ ਨੂੰ ਫਾਇਦਾ ਹੈ, ਉਹ ਕਹਿਣਗੇ ਨਹੀਂ ਕਰਨਾ। ਕੱਲੀ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ ਜਿਹੜੀ ਲੜਾਈ ਲੜਦੀ ਰਹੀ ਹੈ ਤੇ ਲੜਦੀ ਰਹੂਗੀ। ਆਹ ਅਕਾਲੀ ਦਲ ਮਤਲਬ ਸਿਆਸੀ ਪਾਰਟੀ ਕਰ ਇੱਕ ਸੋਚ ਹੈ। ਆ ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਹੈ, ਆ ਕੌਮ ਦੀ ਫੌਜ ਹੈ, ਆਪਣੀ ਕੌਮ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ। ਜਿੰਨੀਆਂ ਵੀ ਬੇਇਨਸਾਫੀਆਂ ਪੰਜਾਬ ਨਾਲ ਹੋਈਆਂ, ਇੱਕ ਦੀ ਆਵਾਜ਼ ਨੈਸ਼ਨਲ ਪਾਰਟੀ ਨੇ ਨਹੀਂ ਉਠਾਈ, ਇਕੱਲੀ ਲੜਾਈ ਲੜੀ ਤੇ ਅਕਾਲੀ ਦਲ ਨੇ। ਜੋ ਕੁਝ ਤੁਸੀਂ ਦੇਖ ਰਹੇ ਹੋ, ਜਿਹੜੀ ਮੰਡੀ 'ਚ ਬੈਠੇ ਹੋ, ਬਾਦਲ ਸਾਹਿਬ ਨੇ ਬਣਾਈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਣੇ ਦੋਸਤ, ਮਿੱਤਰ, ਸਾਥੀ ਕੋਈ ਵੀ ਹੈ, ਉਹਨਾਂ ਨਾਲ ਗੱਲ ਕਰੋ।
ਖਾਲੜਾ ਪੁਲਿਸ ਅਤੇ ਬੀਐਸਐਫ ਦੇ ਸਰਚ ਅਭਿਆਨ ਦੌਰਾਨ ਕੰਡਿਆਲੀ ਤਾਰ ਤੋਂ 10 ਮੀਟਰ ਦੂਰ ਨਰਿੰਦਰ ਸਿੰਘ ਪੁੱਤਰ ਜੀਵਨ ਸਿੰਘ ਵਾਸੀ ਪੱਲੋਪੱਤੀ ਖਾਲੜਾ ਦੇ ਖੇਤ ਵਿੱਚੋਂ ਡਰੋਨ ਅਤੇ 476 ਗ੍ਰਾਮ ਹੈਰੋਇਨ ਬਰਾਮਦ ਹੋਈ। ਬਰਾਮਦ ਕੀਤਾ ਗਿਆ ਡਰੋਨ ਚੀਨ ਵਿੱਚ ਬਣਿਆ ਹੋਇਆ ਹੈ।
ਅੱਜ ਜਿਹੜੀ ਹੈ ਇੱਕ ਬੜੀ ਕਾਮਯਾਬੀ ਹਾਸਲ ਹੋਈ, ਜਦੋਂ ਬੀਐਸਐਫ ਨੂੰ ਇਨਫੋਰਮੇਸ਼ਨ ਮਿਲੀ ਕਿ ਨਰਿੰਦਰ ਸਿੰਘ ਸਨ of ਜਿਉਣ ਸਿੰਘ ਦੇ ਖੇਤਾਂ ਦੇ ਵਿੱਚ ਇੱਕ ਡਰੋਨ ਪਿਆ ਮਿਲਿਆ, ਜਿਹਦਾ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਜਿਹੜਾ ਡਰੋਨ ਰਿਕਵਰ ਹੋਇਆ, ਇਹਦੇ ਨਾਲ 445 gram heroin with packing material ਜਿਹੜੀ ਹੈ ਉਹ ਰਿਕਵਰ ਹੋਈ ਹੈ, ਜਿਸ ਸੰਬੰਧੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਕੇਸ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਜਾਰੀ ਕਰ ਲਈ ਹੈ। ਜਿੱਥੇ ਅਸੀਂ ਡਰੋਨ ਦੀ ਸਰਚ ਤੇ ਰਿਕਵਰੀਜ਼ ਕਰ ਰਹੇ ਹਾਂ, ਉੱਥੇ ਅਸੀਂ ਇਸ ਧੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਜਿਹੜਾ ਲਗਾਤਾਰ ਕਰ ਰਹੇ ਹਾਂ। 40 ਤੋਂ 45 ਦੇ ਕਰੀਬ ਵਿਅਕਤੀ ਜਿਹੜੇ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਤੇ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਨੇ। ਤੇ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਮਗਲਰਾਂ ਦੁਆਰਾ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਜਾਇਦਾਦ ਬਣਾਈ ਆ, ਉਹ ਵੀ ਕਰੋੜਾਂ ਦੇ ਹਿਸਾਬ ਦੇ ਵਿੱਚ, ਜਿਹੜੀ 68 ਐਫ ਦੇ ਥੱਲੇ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਆ ਉਹ ਇਹਨਾਂ ਦੀ ਜਾਇਦਾਦ ਆ ਉਹ ਜ਼ਬਤ ਕਰਵਾ ਚੁੱਕੇ ਹਾਂ।
ਸ਼੍ਰੀ ਹਰਮੰਦਰ ਸਾਹਿਬ ਨੂੰ ਜਾਂਦੀ heritage street pre wedding photo shoot ਲਈ ਹੌਟ ਸਪੌਟ ਬਣ ਗਈ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਰਧਾਲੂਆਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਪ੍ਰੀ ਵੈਡਿੰਗ ਫੋਟੋ ਸ਼ੂਟ ਤੇ ਰੋਕ ਲਗਾਈ ਗਈ। ਉਹਨਾਂ ਕਿਹਾ ਕਿ ਇਹ ਧਾਰਮਿਕ ਸਥਾਨ ਤੇ ਅਜਿਹੇ ਕੰਮ ਸ਼ੋਭਾ ਨਹੀਂ ਦਿੰਦੇ। ਪੁਲਿਸ ਪ੍ਰਸ਼ਾਸਨ ਵੱਲੋਂ ਉਥੋਂ ਦੇ ਫੋਟੋਗ੍ਰਾਫਰਾਂ ਅਤੇ ਸੈਲਾਨੀਆਂ ਨਾਲ ਵੀ ਮੀਟਿੰਗ ਕੀਤੀ ਗਈ।
ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਸੰਗਤਾਂ ਨੂੰ ਇਹ ਬਰੀਫ ਕੀਤਾ ਕਿ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਨੇ ਲੋਕ, ਸੰਗਤ ਆਉਂਦੀ ਹੈ, ਤੇ ਕੁਝ ਲੋਕ ਉਹਨਾਂ ਵਿੱਚੋਂ ਪ੍ਰੀ ਵੈਡਿੰਗ ਜਾਂ ਫੋਟੋ ਖਿਚਾਉਂਦੇ ਨੇ ਜਾਂ ਕੁਝ ਇਹੋ ਜਿਹੀਆਂ ਫੋਟੋ ਖਿਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਉਸ ਸੰਬੰਧੀ ਜਨਤਾ ਨੂੰ ਜਾਗਰੂਕ ਕਰਾਇਆ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਆ ਬੋਰਡ ਲਗਵਾਏ ਗਏ ਨੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ, ਤੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ ਕਿ ਅਜਿਹਾ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਆਈ ਸੰਗਤ ਦੇ ਮਾਣ ਨੂੰ, ਸਨਮਾਨ ਨੂੰ ਠੇਸ ਪਹੁੰਚੇ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਘਰ ਅਤੇ ਦਫ਼ਤਰ ਦੀ ਸਜਾਵਟ ਵਧਾਉਣ ਵਾਸਤੇ ਅਸੀਂ ਕਈ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਜਿਸ ਵਿੱਚ ਲੈਂਪ ਸ਼ਾਮਿਲ ਹਨ। ਟੇਬਲ ਤੇ ਰੱਖਣ ਵਾਲੇ ਜਾਂ ਉੱਚੇ ਸਟੈਂਡ ਵਾਲੇ ਲੈਂਪ ਮਾਰਕੀਟ ਵਿੱਚ ਉਪਲਬਧ ਹਨ। ਮਸ਼ੀਨਾਂ ਤੋਂ ਤਿਆਰ ਕੀਤਾ ਸਮਾਨ ਅਕਸਰ ਮਾਰਕੀਟ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ, ਪਰ ਕੁਝ ਕਾਰੀਗਰ ਲੱਕੜ ਦੇ ਲੈਂਪ ਹੱਥਾਂ ਨਾਲ ਤਿਆਰ ਕਰਦੇ ਹਨ। ਲੱਕੜ ਦੇ ਚੌਕੌਰ ਪੀਸ ਵਿੱਚੋਂ ਅਲੱਗ-ਅਲੱਗ ਡਿਜ਼ਾਈਨ ਦੇ ਲੈਂਪ ਸਟੈਂਡ ਤਿਆਰ ਕੀਤੇ ਜਾਂਦੇ ਹਨ। ਸਾਡੀ ਟੀਮ ਨੇ ਹੱਥ ਨਾਲ ਤਿਆਰ ਹੁੰਦੇ ਲੈਂਪ ਦੀ ਵਰਕਸ਼ਾਪ ਨੂੰ ਕਵਰ ਕੀਤਾ ਅਤੇ ਉਸ ਥਾਂ ਦੇ ਮਾਲਿਕ ਨੇ ਆਪਣੇ ਕੰਮ ਬਾਰੇ ਦੱਸਿਆ।
ਮੇਰਾ ਨਾਮ ਬ੍ਰਹਮਜੀਤ ਸਿੰਘ ਹੈ ਜੀ। ਅਸੀਂ ਅੰਮ੍ਰਿਤਸਰ ਹੈਂਡੀਕ੍ਰਾਫਟਸ ਆਈਟਮਸ ਬਣਾਉਂਦੇ ਹਾਂ। ਉਹਦੇ ਵਿੱਚ ਸਪੈਸ਼ਲਿਟੀ ਸਾਡੀ ਜਿਹੜੀ ਹੈ ਉਹ ਟੇਬਲ ਲੈਂਪਸ ਹੈ, ਵੁਡਨ ਕਰਾਫਟਡ ਟੇਬਲ ਲੈਂਪਸ, ਔਰ ਬਹੁਤ ਸਾਲਾਂ ਤੋਂ ਅਸੀਂ ਇਹ ਬਣਾ ਰਹੇ ਹਾਂ ਔਰ ਸਾਡੀਆਂ ਯੂਨੀਕ ਆਈਟਮਸ ਨੇ ਔਰ ਟੋਟਲੀ ਜਿਹੜੀ ਆ ਅਸੀਂ ਜਿਹੜਾ ਵਾ ਇਹ ਹੈਂਡਮੇਡ ਹੈਗੀਆਂ ਨੇ ਔਰ ਸਾਡਾ ਮਾਲ ਸੇਲ ਹੋ ਵੀ ਰਿਹਾ। ਅਸੀਂ ਡਾਇਰੈਕਟ ਸੇਲਸ ਵੀ ਦੇਖਦੇ ਹਾਂ ਔਰ ਸਾਡੇ ਕੋਲ ਡੀਲਰਸ ਵੀ ਨੇ। ਹਾਂ, ਸਾਰਾ ਬਾਈ ਹੈਂਡ ਹੀ ਹੁੰਦਾ ਜੀ, ਐਕਸੈਪਟ ਡਰਿਲਿੰਗ। ਬਾਕੀ ਜਿਹੜਾ ਸਾਰਾ ਜਿਹੜਾ ਜੋਬ ਹੈ, ਆਲ ਹੈਂਡਮੇਡ ਹੈ ਔਰ ਰਾ ਵੁੱਡ ਤੋਂ ਅਸੀਂ ਲੌਗਸ ਤੋਂ ਕਟਿੰਗ ਕਰਵਾ ਕੇ, ਆਪਣੇ ਬਲੋਕਸ ਬਣਵਾ ਕੇ, ਉਸ ਤੋਂ ਬਾਅਦ ਜਿਹੜੀ ਇਹਨੂੰ ਸ਼ੇਪ ਦਿੰਦੇ ਹਾਂ, ਡਿਫਰੈਂਟ ਡਿਫਰੈਂਟ ਸ਼ੇਪਸ ਦਿੰਦੇ ਹਾਂ। ਸਾਡੇ ਪਾਸ ਹਰ ਸਾਈਜ਼ ਦੀ ਜਿਹੜੀ ਹੈ ਲੈਂਪ ਰੈਡੀ ਹੁੰਦੀ ਹੈ। ਰਾਈਟ ਸਟਾਰਟ ਫਰੋਮ 12 ਇੰਚ ਤੋਂ ਲੈ ਕੇ 5 ਫੀਟ ਤਾਈਂ ਅਸੀਂ ਜਿਹੜੀ ਲੈਂਪਸ ਜਿਹੜੀਆਂ ਬਣਾਉਂਦੇ ਹਾਂ। ਸਾਡੇ ਸੈਂਟਰਲ ਤੋਂ ਜੀ ਸਾਡੀ ਜਿਹੜੀ ਇੱਕ ਮਿਨਿਸਟਰੀ ਆਫ ਟੈਕਸਟਾਈਲ ਦੇ ਜਿਹੜਾ ਵਾ ਉਹਨਾਂ ਦਾ ਇੱਕ ਡਿਪਾਰਟਮੈਂਟ ਹੈਂਡੀਕ੍ਰਾਫਟਸ ਨੂੰ, ਆਰਟੀਜ਼ਨਸ ਨੂੰ ਦੇਖਦਾ। ਉਹਦੇ ਤੋਂ ਸਾਨੂੰ ਜਿਹੜੀਆਂ ਲੀਡਸ ਮਿਲਦੀਆਂ ਸਨ ਪਹਿਲਾਂ, ਹੁਣ ਤੇ ਉਹ ਵੀ ਨਹੀਂ ਮਿਲ ਰਹੀਆਂ 2-3 ਸਾਲ ਤੋਂ। ਉਹਦੇ ਵਿੱਚ ਸਾਨੂੰ ਪਾਰਟੀਸਪੇਸ਼ਨ ਦਾ ਵੀ ਜਿਹੜਾ ਚਾਂਸ ਦਿੰਦੇ ਸੀ, but that is outside Punjab, Amritsar ਤੇ ਨਹੀਂ, ਪੰਜਾਬ ਤੋਂ ਬਾਹਰ ਜਿਹੜੀਆਂ ਹੁੰਦੀਆਂ ਸਨ, ਉਹਨਾਂ ਵਾਸਤੇ ਸਾਨੂੰ ਇਨਵੀਟੇਸ਼ਨ ਆਉਂਦੇ ਸਨ। ਸ਼ਾਇਦ ਅਸੀਂ ਉਹਦੇ ਵਿੱਚ ਕਿਸੇ ਵਿੱਚ ਵੀ ਪਾਰਟੀਸਪੇਟ ਨਹੀਂ ਕਰ ਪਾਏ because ਬਹੁਤ ਦੂਰ ਹੁੰਦੀਆਂ ਨੇ, ਯੂਪੀ 'ਚ ਹੈ, ਗੁਜਰਾਤ 'ਚ ਨੇ, ਮੱਧ ਪ੍ਰਦੇਸ਼ 'ਚ ਹੈ ਜਾਂ ਦਿੱਲੀ 'ਚ ਨੇ। ਸੋ ਸਾਡੀ ਉਹ ਵਾਇਬਿਲਿਟੀ, because ਸਾਡੀ ਜਿਹੜੀ ਆਈਟਮ ਹੈ ਫਰਜਾਈਲ ਹੈ, ਟੁੱਟਣ ਵਾਲੀ ਹੈ, ਸੋ ਅਸੀਂ ਇਹਨੂੰ ਬਹੁਤਾ ਇਸ ਤਰ੍ਹਾਂ ਟਰਾਂਸਪੋਰਟ ਨਹੀਂ ਕਰ ਪਾਉਂਦੇ ਇਨ ਬਲਕ ਦੇ ਵਿੱਚ। ਇੰਡੀਵਿਜੂਅਲ ਉਹਦਾ ਪੀਸ ਜਿਹੜਾ ਵਾ ਉਹ ਸਾਡਾ ਪੈਕ ਹੋ ਜਾਂਦਾ ਵਾ। ਤੋ ਸੈਂਟਰ ਤੋਂ ਤੇ ਸਾਨੂੰ ਸਪੋਰਟ ਹੈ, ਸਟੇਟ ਗਵਰਨਮੈਂਟ ਵੱਲੋਂ ਸਾਨੂੰ ਕੋਈ ਜਿਹੜੀ ਸਾਨੂੰ ਆਸ ਹੈ ਜਾਂ ਜਿਹੜਾ ਪਲੇਟਫਾਰਮ ਮਿਲਣਾ ਚਾਹੀਦਾ, that is not available right now. ਜੇ ਕੁਝ ਹੋਏਗਾ ਵੀ, ਬਟ ਸਾਡੇ ਤਾਈਂ ਨਹੀਂ ਉਹ ਪਹੁੰਚਿਆ ਕਦੇ। ਹਾਂ, ਸਾਡਾ ਤੇ ਹੈ ਜੀ ਸਟੇਟ ਦੇ ਵਿੱਚ ਅਸੀਂ ਵੀ ਆਰ ਬਲੈਸਡ ਵਨ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਪਾਈਟੈਕਸ ਵੀ ਹਰ ਸਾਲ ਆਰਗੇਨਾਈਜ਼ ਹੁੰਦੀ ਹੈ, ਬਟ we never expect ਔਰ ਵੀ ਨੈਵਰ Been approached by the department ਵੀ ਤੁਸੀਂ ਆਪਣੀ ਜਿਹੜੀ ਆਈਟਮ ਤੁਹਾਡੀ ਜਿਹੜੀ ਬਣ ਰਹੀ ਆ, ਉਹਨੂੰ ਤੁਸੀਂ ਇੱਥੇ ਡਿਸਪਲੇ ਤੇ ਲਾਓ, ਜਦ ਕਿ ਅੰਮ੍ਰਿਤਸਰ ਦੇ ਵਿੱਚ ਤੇ ਬਹੁਤ ਵਧੀਆ ਇੰਡਸਟਰੀ ਆ ਹੈਂਡੀਕ੍ਰਾਫਟਸ ਦਾ ਜਿਹੜਾ ਵਾ, ਬਹੁਤ ਜ਼ਿਆਦਾ ਇੱਥੇ ਜਿਹੜਾ ਮੈਨੂਫੈਕਚਰਿੰਗ ਵੀ ਆ, ਲੇਕਿਨ ਸਾਨੂੰ ਇਸ ਤਰ੍ਹਾਂ ਉੱਧਰੋਂ ਪਲੇਟਫਾਰਮ ਮਿਲਿਆ ਨਹੀਂ।
ਅੱਜ ਦਾ ਮਸ਼ੀਨੀ ਯੁੱਗ ਹੈ ਔਰ ਮਸ਼ੀਨੀ ਯੁੱਗ ਵਿੱਚ ਵੇਖਿਆ ਜਾਂਦਾ ਕਿ ਬਹੁਤ ਘੱਟ ਲੋਕ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਹੱਥਾਂ ਨਾਲ ਕੋਈ ਨਾ ਕੋਈ ਆਈਟਮ ਤਿਆਰ ਕਰਦੇ ਹਨ। ਜਿਵੇਂ ਤੁਸੀਂ ਵੇਖਿਆ ਕਿ ਟੇਬਲ ਲੈਂਪਸ ਦਾ ਇੱਕ ਕਾਫੀ ਵਾਸਟ ਵੈਰਾਈਟੀ ਹੈ ਇਹਨਾਂ ਕੋਲ ਔਰ ਇੱਕ ਇੱਕ ਆਈਟਮ ਜਿਹੜੀ ਹੈਗੀ ਉਹ ਬਾਈ ਹੈਂਡ ਪ੍ਰੀਪੇਅਰਡ ਹੈ ਔਰ ਨਾਲੇ ਅਸੈਂਬਲੀ ਵੀ ਜਿਹੜੀ ਹੈਗੀ ਹੈ ਉਹ ਹੱਥਾਂ ਨਾਲ ਹੀ ਹੈ। ਮਸ਼ੀਨ ਕਿਤੇ ਵੀ ਯੂਜ਼ ਨਹੀਂ ਹੁੰਦੀ, ਕੋਈ ਇੱਕ ਅੱਧ ਨੈਸੈਸਿਟੀ ਪੁਆਇੰਟ ਜਿਹੜਾ ਹੋਵੇ ਉੱਥੇ ਕਿਤੇ ਯੂਜ਼ ਕਰਦੇ ਹਨ, ਅਦਰਵਾਈਜ਼ ਬਾਕੀ ਕੰਮ ਜਿਹੜਾ ਹੈਗਾ ਹੈ, ਉਹ ਸਾਰਾ ਸਾਰਾ ਹੱਥ ਨਾਲ। ਖੁਸ਼ੀ ਹੁੰਦੀ ਹੈ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਕਿ ਅੰਮ੍ਰਿਤਸਰ ਦੇ ਵਿੱਚ ਇਹ ਵੀ ਹਨ, ਲੇਕਿਨ ਅਪਰੋਚ ਇਹਨਾਂ ਤੱਕ ਲੋਕੀ ਨਹੀਂ ਕਰ ਪਾਉਂਦੇ। ਕੈਮਰਾ ਪਰਸਨ ਰਾਕੇਸ਼ ਨਾਲ JP Singh, fast news, Amritsar.
Punjab and Haryana high court ਤੋਂ ਵੱਡੀ ਰਾਹਤ ਮਿਲਣ ਤੋਂ ਬਾਅਦ ਮੁਅੱਤਲ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਹਾਜ਼ਰੀ ਭਰੀ। ਉਪਰੰਤ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ।
ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜੋ ਕੱਲ੍ਹ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਤਰਨਤਾਰਨ ਵਿਖੇ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਹੋਈਆਂ ਬਦਲੀਆਂ ਖਿਲਾਫ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਮੰਗ ਕੀਤੀ ਕਿ ਬਦਲੀ ਦੇ ਫੈਸਲੇ ਨੂੰ ਵਾਪਸ ਲਿਆ ਜਾਵੇ, ਨਹੀਂ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਹਦਾਇਤਾਂ ਨੂੰ ਛਿੱਕੇ ਟੰਗ ਕੇ ਜਿਹੜੀਆਂ ਬਦਲੀਆਂ ਕੀਤੀਆਂ ਗਈਆਂ ਤਾਂ ਬੜੇ ਵੱਡੇ ਤਾਦਾਦ 'ਚ ਕੀਤੀਆਂ ਗਈਆਂ। ਉਹਦੇ 'ਚ ਕਿਸੇ ਲੇਡੀ ਸਟਾਫ ਦਾ, ਕਿਸੇ ਹੈਂਡੀਕੈਪਡ ਪਰਸਨ ਦਾ ਵੀ ਖਿਆਲ ਨਹੀਂ ਰੱਖਿਆ ਗਿਆ ਕਿ ਉਹਨੂੰ ਕੋਈ ਮੁਸ਼ਕਲ ਪੇਸ਼ ਆ ਸਕਦੀ ਆ। ਜਦੋਂ ਕਿ ਬਦਲੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀ ਮੁਤਾਬਕ, ਹਦਾਇਤਾਂ ਮੁਤਾਬਕ ਸਿਰਫ ਇੱਕ ਵਾਰੀ ਹੁੰਦੀਆਂ, ਉਹ ਪਾਲਿਸੀ ਜਿਹੜੀ ਅਗਸਤ 'ਚ ਹੀ ਖਤਮ ਹੋ ਚੁੱਕੀ ਆ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਨਹੀਂ ਆਈ, ਕੋਈ ਹਦਾਇਤ, ਕੋਈ ਇੰਸਟਰਕਸ਼ਨ ਨਹੀਂ ਆਈ ਵੀ ਬਦਲੀਆਂ ਕੀਤੀਆਂ ਜਾਣ, ਪਰ ਡੀਸੀ ਵੱਲੋਂ ਆਪਣੀ ਮਨਮਰਜ਼ੀ ਕਰਕੇ ਸਰਕਾਰ ਦੀਆਂ ਹਦਾਇਤਾਂ ਨੂੰ ਛਿੱਕੇ ਟੰਗ ਕੇ ਬਦਲੀਆਂ ਕੀਤੀਆਂ ਗਈਆਂ।
ਨਹੀਂ, ਇਹਦੇ ਵਿੱਚ ਕੋਈ ਟ੍ਰਾਂਸਫਰ, ਪੋਸਟਿੰਗ ਟ੍ਰਾਂਸਫਰ ਦੀ ਜਿਹੜੀ ਗੱਲ ਸੀਗੀ, ਉਹ ਉਹਨਾਂ ਡੀਸੀ ਸਾਹਿਬ ਨੇ ਬੜਾ ਕਲੀਅਰਲੀ ਕਿਹਾ ਸੀਗਾ ਵੀ ਜਿਨ੍ਹਾਂ ਦੇ ਵਾਕਈ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਉਹ ਸਾਨੂੰ ਦੇ ਦਿਓ, ਔਰ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦੇ ਦਿੱਤੀਆਂ ਤੇ ਉਹ ਡੀਸੀ ਸਾਹਿਬ ਨੇ ਜਿਹੜਾ ਹੈਗਾ ਉਹ ਐਡਜਸਟਮੈਂਟਸ ਕਰ ਦਿੱਤੀਆਂ ਹੈਗੀਆਂ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਹੀਂ, ਕੋਈ ਗੱਲ ਨਹੀਂ, ਇਹ ਤੇ ਗੱਲਬਾਤ ਚੱਲਦੀ ਹੈਗੀ, ਕੰਮ ਕਾਰ ਸ਼ੁਰੂ ਕਰ ਦਿੰਦੇ, already we are in touch.
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪੂਜਯ ਮਾਤਾ ਲਾਲ ਦੇਵੀ ਜੀ ਦੇ 101ਵੇਂ ਜਨਮੋਤਸਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਇਸ ਮੌਕੇ ਮਹੰਤ ਦੇਵੀਦਾਸ, ਵਿਕਰਮ ਪ੍ਰਤਾਪ, ਵਿਜੇ ਕੁਮਾਰ ਪ੍ਰਧਾਨ, ਯਸ਼ਪਾਲ ਜੋਸ਼ੀ ਸਮੇਤ ਕਈ ਲੋਕ ਮੌਜੂਦ ਸਨ।
ਓ ਸੋਹਣਾ ਸਿਹਰਾ ਮਈਆ ਦੇ ਗਲ ਪਾਇਆ ਏ।
ਪਾਇਆ ਏ। ਓ ਦਇਆਵਾਨ ਸਾਨੂੰ ਚਰਨਾਂ ਦੇ ਨਾਲ ਲਾਣਗੇ, ਮਈਆ ਜੀ ਆਣਗੇ। ਓ ਦਇਆਵਾਨ ਸਾਨੂੰ ਚਰਨਾਂ ਦੇ ਨਾਲ ਲਾਣਗੇ, ਮਈਆ ਜੀ ਆਣਗੇ। ਮੇਰੇ ਮਈਆ ਜੀ ਆ ਗਏ ਨੇ, ਮੇਰੇ ਮਈਆ ਜੀ ਆ ਗਏ ਨੇ। ਓ ਭਗਤਾਂ ਦੇ ਘਰ ਆ ਗਏ ਨੇ, ਭਗਤਾਂ ਦੇ ਘਰ ਆ ਗਏ ਨੇ, ਓ ਬੱਚਿਆਂ ਦੇ ਘਰ ਆ ਗਏ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟੀਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਗੇਟ ਹਕੀਮਾ ਦੀ ਚੌਂਕੀ ਅਨਗੜ੍ਹ ਨੇ ਵੱਖ-ਵੱਖ ਮੁਕੱਦਮਿਆਂ 'ਚ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਚੋਰੀ ਦੇ ਪੰਜ ਐਕਟਿਵਾ ਅਤੇ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਹਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਸਿਵਲ ਹਸਪਤਾਲ 'ਚ ਸਾਫ਼ ਸਫਾਈ ਦੇ ਖਾਸ ਪ੍ਰਬੰਧ, Fastway ਨਿਊਜ਼ ਟੀਮ ਵੱਲੋਂ ਕੀਤਾ ਗਿਆ ਰਿਐਲਿਟੀ ਚੈੱਕ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी बॉडी जैसे bottle, bottle। पास आ जाने जा, बन मेरी Yamaha। Let me, let me, let me hit the throttle. Let me make you move. Let me make you move.
Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਵੇਖਣ ਵਿੱਚ ਆਉਂਦਾ ਹੈ ਕਿ ਸਾਫ਼ ਸਫਾਈ ਦੇ ਮਾਮਲੇ ਵਿੱਚ ਸਰਕਾਰੀ ਹਸਪਤਾਲ ਕਾਫੀ ਪਿੱਛੇ ਰਹਿ ਜਾਂਦੇ ਹਨ, ਜਿਸ ਕਾਰਨ ਮਰੀਜ਼ ਪ੍ਰਾਈਵੇਟ ਹਸਪਤਾਲਾਂ ਵੱਲ ਜਾਣ ਲਈ ਮਜਬੂਰ ਹੁੰਦੇ ਹਨ। ਅੰਮ੍ਰਿਤਸਰ ਸ਼ਹਿਰ ਦਾ ਸਿਵਲ ਹਸਪਤਾਲ ਬਾਕੀ ਸਰਕਾਰੀ ਹਸਪਤਾਲਾਂ ਤੋਂ ਵੱਖ ਨਜ਼ਰ ਆਉਂਦਾ ਹੈ, ਕਿਉਂਕਿ ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਹਰ ਵਿਭਾਗ ਸਾਫ਼ ਸੁਥਰਾ ਹੈ ਅਤੇ ਮਰੀਜ਼ ਜਾਂ ਨਾਲ ਆਏ ਰਿਸ਼ਤੇਦਾਰ ਸਫਾਈ ਦੀ ਪ੍ਰਸ਼ੰਸਾ ਕਰਦੇ ਹਨ। ਹਸਪਤਾਲ ਦੇ ਸਟਾਫ ਦਾ ਆਏ ਹੋਏ ਲੋਕਾਂ ਪ੍ਰਤੀ ਵਿਵਹਾਰ ਵਧੀਆ ਦਿਸਦਾ ਹੈ ਅਤੇ ਇਲਾਜ ਵਿੱਚ ਕੋਈ ਕਮੀ ਨਹੀਂ ਰੱਖੀ ਜਾਂਦੀ। ਸਾਡੀ ਟੀਮ ਨੇ ਇਸ ਹਸਪਤਾਲ ਦਾ ਸਫਾਈ ਸੰਬੰਧੀ ਰਿਐਲਿਟੀ ਚੈੱਕ ਕੀਤਾ, ਜਿਸ ਵਿੱਚ ਹਸਪਤਾਲ ਆਪਣੇ ਮਾਪਦੰਡਾਂ ਵਿੱਚ ਖਰਾ ਉਤਰਿਆ।
ਅਸੀਂ ਇਸ ਵੇਲੇ ਖੜ੍ਹੇ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਕੰਪਾਊਂਡ ਦੇ ਵਿੱਚ। ਵੇਖਣ ਵਿੱਚ ਆ ਰਿਹਾ ਕਿ ਸਾਫ਼ ਸਫਾਈ ਦਾ ਕਾਫੀ ਧਿਆਨ ਰੱਖਿਆ ਜਾਂਦਾ ਹੈ ਔਰ ਜੋ ਪੇਸ਼ੈਂਟਸ ਇੱਥੇ ਆਉਂਦੇ ਹਨ, ਉਹਨਾਂ ਨੂੰ ਸਾਫ਼ ਸਫਾਈ ਮਿਲੇ ਤੇ ਅੱਧੀ ਬਿਮਾਰੀ ਤਕਰੀਬਨ ਠੀਕ ਹੋ ਜਾਂਦੀ ਹੈ। ਡਾਕਟਰ ਦਾ ਰਵੱਈਆ ਵੀ ਵਧੀਆ ਹੈਗਾ, ਟੈਸਟ ਵਗੈਰਾ ਵੀ ਪ੍ਰੋਪਰ ਹੁੰਦੇ ਪਏ ਨੇ ਔਰ ਸਭ ਤੋਂ ਵਧੀਆ ਇਹ ਹੈਗਾ ਕਿ ਜੋ ਕਸਟਮਰ ਇੱਥੇ ਆ ਰਿਹਾ ਜਾਂ ਜੋ ਪੇਸ਼ੈਂਟ ਇੱਥੇ ਆ ਰਿਹਾ, ਉਹ ਸੈਟੀਸਫਾਈਡ ਹੋ ਕੇ ਜਾ ਰਿਹਾ ਹੈ। ਸਾਫ਼ ਸਫਾਈ ਧਿਆਨ ਰੱਖਣਾ ਜ਼ਰੂਰੀ ਹੈ ਔਰ ਸਰਕਾਰ ਵੱਲੋਂ ਇਹ ਵਧੀਆ ਉਪਰਾਲਾ ਹੈਗਾ ਕਿ ਉਹਨਾਂ ਦੇ ਆਪਣੇ ਹਸਪਤਾਲ ਜਿਹੜੇ ਨੇ, ਉਹ ਸਾਫ਼ ਨੇ। ਕੈਮਰਾ ਪਰਸਨ ਰਾਕੇਸ਼ ਨਾਲ JP Singh, fast news, Amritsar.
Traffic education cell ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਸ਼ਿਵਾਲਾ ਅੰਮ੍ਰਿਤਸਰ ਵਿਖੇ ਟ੍ਰੈਫਿਕ ਸੈਮੀਨਾਰ ਕੀਤਾ ਗਿਆ। ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਉਹਨਾਂ ਨਿਯਮਾਂ ਨੂੰ ਫੋਲੋ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਬੱਸ ਸਟੈਂਡ ਅੰਮ੍ਰਿਤਸਰ ਵਿਖੇ ਆਟੋ ਚਾਲਕਾਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਆਟੋ ਚਲਾਉਣ ਲਈ ਸਮਝਾਇਆ ਗਿਆ, ਤਾਂ ਜੋ ਰਸਤੇ ਵਿੱਚ ਜਾਮ ਨਾ ਲੱਗ ਸਕਣ।
ਆਪਾਂ ਅੱਗੇ ਵੀ ਮੁਲਾਜ਼ਮਾਂ ਸਾਥ ਦਈਦਾ ਵਾ, ਮੁਲਾਜ਼ਮਾਂ ਦੇ ਨਾਲ ਜਾਮ ਕਢਾਈ ਜਾਈਦਾ ਵਾ, ਮੁਲਾਜ਼ਮਾਂ ਨੂੰ ਮੁਸ਼ਕਲ ਨਾ ਆਵੇ। ਆਹ ਜਿਹੜੇ ਬਾਹਰੋਂ ਗੱਡੀਆਂ ਆਉਂਦੇ ਆ, ਜਿਸ ਤਰ੍ਹਾਂ ਸਾਹਿਬ ਹੋਣਾਂ ਕਿਹਾ, ਕੋਈ ਕਿਸੇ ਥਾਂ ਦੀ ਆ ਗਈ, ਕੋਈ ਕਿਸੇ ਪਿੰਡ ਦੀ ਆ ਗਈ, ਜੇ ਉਹਨੂੰ ਕਵਰ ਕੀਤਾ ਜਾਵੇ ਤੇ ਜਾਮ ਬਿਲਕੁਲ ਨਹੀਂ ਲੱਗੂਗਾ ਜੀ। ਜਿੰਨਾ ਕੁ ਆਪਣੇ ਕੋਲ ਕਢਾਇਆ ਜਾਂਦਾ, ਉਹਦੇ ਨਾਲੋਂ ਜ਼ਿਆਦਾ ਆਪਾਂ ਸਾਥ ਦਈਦਾ।
ਸਾਡੇ ਜੀ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਤੇ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨੇ ਸਾਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਕਿ ਟ੍ਰੈਫਿਕ ਜਾਮ ਵਾਸਤੇ ਜਿਹੜੇ ਨੇ ਇਹ ਆਟੋ ਵਾਲਿਆਂ ਨਾਲ ਆਪਾਂ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਆ, ਇਹਨਾਂ ਦੇ ਵਾਸਤੇ ਅਸੀਂ ਮੀਟਿੰਗ ਰੱਖੀ ਆ। ਉਹ ਮੀਟਿੰਗ ਜਿਹੜੀ ਆ, ਜਦੋਂ ਆਪਣਾ ਟਾਈਮ ਲੱਗੇਗਾ ਆਪਾਂ ਫਿਕਸ ਕਰਕੇ ਤੇ ਇਹਨਾਂ ਦੇ ਜਿਹੜੇ ਜਾਮ ਲੱਗ ਰਿਹਾ, ਉਹਨੂੰ ਘਟਾਉਣ ਵਾਸਤੇ ਇਹਨਾਂ ਮੀਟਿੰਗ ਕਰ ਰਹੇ ਆ ਤੇ ਸਟੇਸ਼ਨ ਤੇ ਮੀਟਿੰਗ ਕਰ ਰਹੇ ਆ, ਵੱਖੋ ਵੱਖਰੇ ਥਾਵਾਂ ਜਾ ਕੇ ਮੀਟਿੰਗ ਕਰਕੇ ਤਾਂ ਜਿਹੜੇ ਜਾਮ ਲੱਗ ਰਹੇ ਆ, ਇਹਨਾਂ ਨੂੰ ਘਟਾਇਆ ਜਾ ਸਕੇ। ਯੂਨੀਅਨ ਦਾ ਰਿਸਪਾਂਸ ਬਹੁਤ ਵਧੀਆ ਵਾ, ਜਿਸ ਤਰ੍ਹਾਂ ਕਿ ਬਾਹਰੋਂ ਆਟੋ, ਬਾਹਰਲੇ ਜ਼ਿਲ੍ਹਿਆਂ ਚੋਂ ਬਹੁਤ ਆਟੋ ਆ ਗਏ ਨੇ, ਇੱਥੋਂ ਲੋਕਲ ਆਟੋ ਘੱਟ ਨੇ। ਜੰਡਿਆਲੇ ਤੋਂ ਆਟੋ ਆ ਗਏ ਨੇ, ਰਈਏ ਤੋਂ ਆ ਗਏ, ਜਲੰਧਰ ਤੋਂ ਆ ਗਏ, ਮਲਸੀਆਂ ਤੋਂ ਆ ਗਏ ਆ, ਮੋਗੇ ਤੋਂ ਆ ਗਏ ਆ। ਲੋਕੀ ਵੱਧ ਤੋਂ ਵੱਧ ਆਟੋ ਜਿਹੜੇ ਲਿਆ ਕੇ ਸ਼ਹਿਰ ਵਿੱਚ ਇੱਥੇ ਖੜ੍ਹੇ ਕਰ ਰਹੇ ਆ, ਇਹ ਨਾਲ ਜਿਹੜੀ ਜਾਮ ਦੀ ਸਮੱਸਿਆ ਪੈਦਾ ਹੋ ਰਹੀ ਹੈ।
ਫਾਸਟਵੇ ਵੱਲੋਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਅੰਮ੍ਰਿਤਸਰ ਦੇ ਸਿਤਾਰੇ, ਜੋ ਖਬਰਾਂ ਦੇ ਇਸ ਬੁਲੇਟਿਨ ਤੋਂ ਬਾਅਦ ਦਿਖਾਇਆ ਜਾਵੇਗਾ।
ਪਿਆਰੇ ਦਰਸ਼ਕੋ, ਅਸੀਂ ਇਸ ਵਕਤ ਲੂਣ ਮੰਡੀ ਤੋਂ ਟੁੰਡਾ ਤਲਾਬ ਵੱਲ ਆ ਰਹੇ ਹਾਂ। ਟੁੰਡਾ ਤਲਾਬ ਉਹ ਜਗ੍ਹਾ ਹੈ ਜਿੱਥੇ ਸਾਬਕਾ ਮੰਤਰੀ ਮੈਡਮ ਲਕਸ਼ਮੀ ਕਾਂਤਾ ਚਾਵਲਾ ਜੀ ਰਹਿੰਦੇ ਨੇ ਔਰ ਅਸੀਂ ਉਹਨਾਂ ਦੀ ਅੱਜ ਇੰਟਰਵਿਊ ਲੈਣ ਜਾ ਰਹੇ ਹਾਂ ਔਰ ਸਾਕਸ਼ਾਤ ਭੈਣ ਜੀ ਅੱਜ ਸਾਡੇ ਸਾਹਮਣੇ ਬੈਠੇ ਹੋਏ ਨੇ। ਮੈਡਮ, ਤੁਹਾਡਾ ਫਾਸਟ ਵਿੱਚ ਬਹੁਤ-ਬਹੁਤ ਸਵਾਗਤ ਹੈ ਔਰ ਭੈਣ ਜੀ ਤੁਹਾਡਾ ਵੀ। ਅਸੀਂ ਬੜਾ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ ਕਿ ਅੱਜ ਤੁਹਾਡੇ ਨਾਲ ਸਾਡੀ ਮੁਲਾਕਾਤ ਦਾ ਮੌਕਾ ਹੋਇਆ।
ਸੰਤ ਸਿੰਘ ਸੁੱਖਾ ਸਿੰਘ ਖਾਲਸਾ Senior Secondary School, Mall Road, Amritsar ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਸਾਰੀਆਂ ਸੰਤ ਸਿੰਘ ਸੁੱਖਾ ਸਿੰਘ ਸੰਸਥਾਵਾਂ ਦੇ ਵਿਦਿਆਰਥੀਆਂ ਦੇ ਕੀਰਤਨੀ ਜਥਿਆਂ ਨੇ ਮਨਮੋਹਕ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਪ੍ਰਿੰਸੀਪਲ ਡਾਕਟਰ ਗੁਰਰਤਨ ਸਿੰਘ ਨੇ ਗੁਰੂ ਸਾਹਿਬ ਨਾਲ ਸੰਬੰਧਿਤ ਜੀਵਨ ਘਟਨਾਵਾਂ ਦੀ ਸਾਂਝ ਪਾਈ ਅਤੇ ਗੁਰੂ ਸਾਹਿਬ ਦੇ ਫਲਸਫੇ ਨੂੰ ਅਪਣਾਉਣ ਦੀ ਪ੍ਰੇਰਣਾ ਦਿੱਤੀ। ਇਸ ਮੌਕੇ ਆਰਟਸ ਕਾਲਜ ਦੇ dean doctor Manpreet Kaur, principal doctor Navdeep Kaur, Gurpreet Singh, Savita Khanna, Satpal Singh, madam Arvinder Kaur ਸਮੇਤ ਵੱਖ-ਵੱਖ ਫੋਰੈਸ ਸੰਸਥਾਵਾਂ ਦੇ ਅਧਿਆਪਕ ਹਾਜ਼ਰ ਸਨ।
ਇਹ ਸਰ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਪੁਰਬ ਮਨਾ ਰਹੇ ਜੀ ਅੱਜ ਆਪਾਂ। ਇੱਥੇ ਜੀ ਸਾਡੇ ਸਾਰੇ ਦਾ ਸਾਰੇ ਫੋਰੈਸ ਪਰਿਵਾਰ ਦੇ ਸਟੂਡੈਂਟਸ, ਸਟਾਫ ਜਿਹੜੇ ਇਕੱਤਰ ਹੋ ਕੇ ਤੇ ਅੱਜ ਦੇ ਦਿਨ ਜਿਹੜੇ ਆ ਆਪਾਂ ਲੰਗਰ ਦਾ ਪ੍ਰਬੰਧ ਕੀਤਾ ਹੈ ਔਰ ਕੀਰਤਨ ਹੈ। ਸਾਰੇ ਦੇ ਸਾਰੀਆਂ ਫੋਰੈਸ ਸੰਸਥਾਵਾਂ ਦੇ ਜਿਹੜੇ ਬੱਚੇ ਆ, ਉਹ ਕੀਰਤਨੀ ਜਥੇ ਜਿਹੜੇ ਆ ਕੇ ਕੀਰਤਨ ਕਰਾਉਂਦੇ ਆ। ਗੁਰੂ ਮਹਾਰਾਜ ਦੇ ਦੇਖੋ ਬੱਚਿਆਂ ਤੱਕ ਇਹੀ ਉਹਨਾਂ ਦੀ ਸਿੱਖਿਆ ਪਹੁੰਚਾਉਣੀ ਜ਼ਰੂਰੀ ਹੈ ਕਿ ਹਰ ਵੇਲੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਜੀਵਨ ਦੇ ਵਿੱਚ ਬੜੇ ਉਤਾਰ ਚੜ੍ਹਾਅ ਆਉਂਦੇ ਆ, ਲੇਕਿਨ ਚੜ੍ਹਦੀ ਕਲਾ ਜਿਹੜੀ ਆ ਉਹ ਤੁਹਾਨੂੰ ਕਾਇਮ ਰੱਖਦੀ ਹੈ। ਇਹੋ ਸਫਲਤਾ ਦਾ ਇੱਕ ਰਾਜ਼।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੇਲਵੇ ਲਿੰਕ ਰੋਡ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਸਨੀ, ਹਨੀ, ਸਾਹਿਲ, ਸ਼ੈਂਕੀ ਸਮੇਤ ਕਈ ਲੋਕ ਮੌਜੂਦ ਸਨ।
ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਰਾਜੇ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ 101ਵਾਂ ਜਨਮੋਤਸਵ 22 ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ 7 ਵਜੇ ਤੋਂ 7:30 ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਪ੍ਰੋਗਰਾਮ ਬੱਚਿਆਂ ਵੱਲੋਂ ਕੀਤਾ ਗਿਆ। ਇਸ ਮੌਕੇ ਆਸ਼ੀਸ਼ ਮਹਾਜਨ ਵੀ ਮੌਜੂਦ ਸਨ। 22 ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ 998 ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ।
ਆਟੋ ਯੂਨੀਅਨ ਅਤੇ ਈ ਰਿਕਸ਼ਾ ਚਾਲਕਾਂ ਵੱਲੋਂ ਵੱਧ ਰਹੇ ਰੇਟਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਮੁੱਦੇ ਉੱਪਰ ਕਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਅਤੇ ਕਈ ਅਹਿਮ ਫੈਸਲੇ ਲਏ ਗਏ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਆਟੋ ਅਤੇ ਈ ਰਿਕਸ਼ਾ ਚਾਲਕ ਮੌਜੂਦ ਸਨ।
ਲੱਗਦਾ ਤੁਸੀਂ ਪੰਜਾਂ ਤੇ ਆ ਜਾਣਾ ਤੇ ਪੰਜਾਂ ਤੋਂ ਤੁਸੀਂ ਸਾਲ ਦੇ ਨਾਲ ਮੁੜ ਕੇ ਬਾਹਰ ਮੈਂ ਫਿਰ ਬੁਖਾਰ ਨਾਲ ਆਵਾਂ ਭਾ ਭਾ ਕੇ ਤੇ ਫੇਰ ਮਾਰਾਂ ਪਿਆ ਜੋ ਵੀਰੋ ਬੈਠ।
ਦੋ ਚਾਰ ਇੱਥੇ ਵੀਰ ਆਏ ਨੇ ਬੋਲਣ ਵਾਸਤੇ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਵਰਕਰਾਂ ਨੂੰ ਕੀਤਾ ਸੰਬੋਧਨ। ਖਾਲੜਾ ਪੁਲਿਸ ਅਤੇ ਬੀਐਸਐਫ ਨੂੰ ਮਿਲੀ ਕਾਮਯਾਬੀ, ਕਿਸਾਨ ਦੇ ਖੇਤ ਚੋਂ ਪਾਕਿਸਤਾਨੀ ਡਰੋਨ ਸਮੇਤ ਹੈਰੋਇਨ ਬਰਾਮਦ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਪ੍ਰੀ ਵੈਡਿੰਗ ਫੋਟੋ ਸ਼ੂਟ ਅਤੇ ਰੀਲ ਬਣਾਉਣ ਤੇ ਲਗਾਈ ਗਈ ਰੋਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।